ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਉਮਰਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪਾਲੀ ਵੀਰ ਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਮੱਝ, ਇੱਕ ਤੋਕੜ ਗੱਭਣ ਗਾਂ ਤੇ ਇੱਕ ਬੱਚੇ ਤੋਂ ਬਿਨਾਂ ਇੱਕ ਤੋਕੜ ਗਾਂ ਐਂਡ ਤੇ ਤੁਹਾਨੂੰ ਹੌਲੇ ਭਾਅ ਦਿਖਾਉਣੀ ਆ। ਸਾਰੀਆਂ ਸੂਈਆਂ ਵਾ, ਆਪਣੀ ਇੱਥੇ ਆ ਕੇ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਪਾਸ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਵਧੀਆ, ਕਿਰਪਾ ਮਹਾਰਾਜ ਦੀ ਭਾਈ।
ਚਲੋ ਕਿਰਪਾ ਚਾਹੀਦੀ ਜੀ। ਤੇ ਨਾਮ ਦੱਸ ਦੇ ਇੱਕ ਵਾਰੀ ਫਿਰ।
ਨਾਮ ਮੇਰਾ ਭਾਈ ਪਾਲੀ ਜੋ।
ਹਾਂਜੀ।
ਤੇ ਤਹਿਸੀਲ ਅਜਨਾਲਾ ਜੋ ਤੇ ਜ਼ਿਲ੍ਹਾ ਅੰਮ੍ਰਿਤਸਰ ਜੋ।
ਤੇ ਫੋਨ ਨੰਬਰ ਬੋਲ ਦਿਓ।
8194818434 ਜੋ।
ਠੀਕ ਆ।
ਹਾਂਜੀ।
ਤੇ ਅੱਜ ਹੈਗੀਆਂ ਤਿੰਨ ਨਾ ਆਪਣੇ ਕੋਲ?
ਹਾਂਜੀ, ਤਿੰਨ ਜੋ। ਇਹਦਾ ਬੱਚਾ ਮਰ ਗਿਆ, ਕੱਟੀ ਮਰ ਗਈ ਜੋ। ਤੇ ਜ਼ਿਆਦਾ ਨਾ ਕੱਟੀ ਮਰੀ ਨੂੰ ਹੋਏ ਜੋ, ਦੁੱਧ 7 ਕਿਲੋ ਲੀਟਰ ਵਾਲਾ ਭਾਈ।
ਅੱਛਾ। ਅੱਛਾ, ਹੁਣ 7 ਕਿਲੋ ਹੈਗਾ ਦੁੱਧ?
7 ਕਿਲੋ ਤੁਹਾਡੇ ਅੰਕੇ ਮਿਲਦੇ ਜੀ, ਥਾਪੀ ਦੇ ਇਦਾਂ ਭਾਈ।
ਕਿੰਨਾ ਚਿਰ ਹੋ ਗਿਆ ਇਹ ਤਰ੍ਹਾਂ ਸੂਈ ਨੂੰ?
ਆਪਣੇ ਕੋਲ ਵੀਡੀਓ ਹੈ ਕਿ ਸਾਰਾ ਕੁਝ ਪਤਾ ਹੈ ਬੱਚੇ ਦੀ ਵੀ।
ਅੱਛਾ।
ਵੱਧ ਤੋਂ ਵੱਧ 20-25 ਦਿਨ ਹੋਏ ਜੋ।
ਅੱਛਾ, ਮਹੀਨੇ ਦੇ ਲਾਗੇ ਮੰਨ ਕੇ ਚੱਲੇ।
ਹਾਂਜੀ, ਮਹੀਨੇ ਲੱਗਾ ਜੇ, ਮੈਲਾ ਮਾਰਨੀ ਬਈ।
ਅੱਛਾ।
ਹਾਂਜੀ, ਮੈਲਾ ਮਾਰਦੀ ਹੈ। ਭੂਰ ਛੱਟਾ ਥਣ ਵੱਧ ਘੱਟ ਬਾਈ ਸਾਡੀ ਫੁੱਲ ਗਰੰਟੀ ਹੋਊਗੀ।
7 ਕਿਲੋ ਹੈਗਾ ਦੁੱਧ ਪੱਕਾ?
ਹਾਂਜੀ, ਅਗਲੇ ਘਰ ਲੱਤ ਵੀ ਚੁੱਕਦੇ ਨਾ, ਕਿਰਾਇਆ ਮੇਰਾ ਹੋਊਗਾ।
ਅੱਛਾ, ਚਲੋ ਇਹ ਕਈ ਵਾਰੀ ਬੱਚੇ ਤੋਂ ਬਿਨਾਂ ਵਾਲੇ ਪਸ਼ੂ ਦਾ ਪਤਾ ਨਹੀਂ ਹੁੰਦਾ ਕਈ ਵਾਰੀ।
ਹਾਂਜੀ। ਨਹੀਂ ਨਹੀਂ ਬਾਈ, ਕਰਦੀ ਨਹੀਂ ਤੇ ਕਰਦੀ ਨਹੀਂ ਤੇ ਉਹਨਾਂ ਘਰੇ ਮਰ ਗਿਆ ਸੀ ਨਾ, ਆਪਣੀ ਉਹਦਾ ਮਿਲ ਪਈ ਤੇ।
ਅੱਛਾ। ਅੱਛਾ, ਪਿੱਛੋਂ ਇਤਨਾ ਹੀ ਆਇਆ।
ਹਾਂਜੀ, ਜਨਤਾ ਵਾਲੀ ਗਰੰਟੀ ਆਪਾਂ ਨੂੰ। ਹਾਂਜੀ ਭਾਈ।
ਤੋਰੋ ਫਿਰ ਇੱਕ ਵਾਰੀ ਇਹਨੂੰ।
ਚਲੋ ਭਾਈ, ਸਾਈਡ ਤੇ
ਇੱਕ ਹੋਰ ਆ ਗਈ ਗਈ, ਇੱਕ ਹੋਰ ਮਾਰ ਗਈ।
ਦੁੱਧ ਜਿਹੜਾ 7 ਕਿਲੋ ਕਹਿੰਦੇ ਵੀ ਹੈਗਾ ਇਹਦੇ ਕੋਲ।
ਲੈ ਜੀ ਭਾਈ।
ਅੱਜ ਲੈ ਆਓ ਜੀ। ਬਾਕੀ ਦੁੱਧ ਦੀ ਚਵਾਈ ਤੁਸੀਂ ਆਪਣੀ ਆਪ ਕਰਕੇ ਖੜਨੀ। ਤੇ ਥਣ ਵੀ ਇਹਦੇ ਦੇਖ ਸਕਦੇ ਜੇ ਲਾਗੇ ਤੋਂ।
ਚੋਣ ਚੋਣ ਹਰਪ੍ਰੀਤ ਭਾਈ ਬਹੁਤ ਚੰਗੀ ਆ, ਭੂਰ ਛੱਟਾ ਥਣ ਵੱਧ ਘੱਟ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਹੈਗੀ।
ਅੱਛਾ ਜੀ। ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਭਾਈ ਮੰਨ ਲਓ ਕੱਟੀ ਹੁੰਦੀ ਫੇਰ ਤੇ ਮੰਨ ਲਓ ਭਾਵੇਂ 60 ਦੇ ਮੁੱਲ ਕਰ ਲੈਂਦੇ, ਕਰ ਲਈਏ 55,000 ਰੁਪਈਆ।
ਹਾਂਜੀ। ਕਰ ਦੋ ਜੀ ਅੱਜ ਆ।
ਤੁਸੀਂ ਦੱਸ ਦਿਓ।
ਆਪ ਹੀ ਜੱਸ ਨੂੰ ਕਰ ਦੋ ਪੂਰੇ।
ਤਿੰਨ ਛੱਡ ਦੀ 52 ਦੇ ਦਈਏ।
50 ਪੂਰੇ ਦੀ ਦੇ ਦਈਏ।
1000 ਹੋਰ ਬਾਈ ਮਾਨਤਾ ਨਾ, ਸ਼ਹੀਦੀ ਦਿਹਾੜਾ ਮਹਾਰਾਜ ਦਾ ਅੱਜ।
ਅੱਛਾ।
ਬਾਕੀ ਮੈਂ ਬਾਈ ਸ਼ੱਕ ਕੋਈ ਨਹੀਂ, ਮਿੱਠੀ ਬੜੀ ਮੈਂ, ਗੁਣ ਵੀ ਹੋਣੇ ਚਾਹੀਦੇ ਆ।
ਅੱਛਾ।
ਠੰਡੀ ਧੀਰੀ ਬੜੀ ਜੇ ਮੈਂ, ਜਿਹੜਾ ਖੜੋ ਯਾਦ ਕਰੂਗਾ।
ਅੱਛਾ, 50 ਚ 50 ਚ 1000 ਛੱਡ ਦੋਗੇ?
ਯਾਰ ਛੱਡ ਦਾਂਗੇ ਭਾਈ।
ਠੀਕ ਹੈ ਜੀ।
ਚੋਣ ਚਾਹ ਬਾਈ ਬੜੀ ਚੰਗੀ ਓ, ਚਵਾਈ ਦੀ ਵੀਡੀਓ ਬਣਾਈ ਪ੍ਰੋਪਰ ਪਾਵਾਂਗੇ ਆਪਾਂ।
ਠੀਕ ਹੈ ਜੀ।
ਸਾਡੇ ਕੋਲ ਦੋ ਡੰਗ ਚੋਲੇ, ਤਿੰਨ ਚੋਣ ਚੋਲੇ।
ਤੇ ਹੁਣ ਆ ਤੋਕੜ ਗੱਭਣ ਚੈੱਕ ਪਾਸ ਚ?
ਇਹ ਚੈੱਕ ਪਾਸ ਬਾਈ 3.5 ਮਹੀਨੇ ਦੀ।
ਅੱਛਾ।
ਹਾਂਜੀ।
ਤੇ ਦੁੱਧ?
ਦੁੱਧ 8 ਕਿਲੋ ਲੀਟਰ ਵਾਲਾ ਭਾਈ।
ਪੱਕਾ ਦੁੱਧ ਹੈਗਾ ਜੀ?
ਪੱਕਾ 8 ਲੀਟਰ ਭਾਈ, 8 ਲੀਟਰ।
ਤੇ ਇਹਨੇ ਸੱਜਣ ਨੇ ਕਿੰਨਾ ਕੁ ਚਵਾਇਆ ਜੀ ਦੁੱਧ?
ਸੱਚੀ ਨੇ ਚਵਾਇਆ ਜੋ 12-13 ਲੀਟਰ ਭਾਈ।
ਠੀਕ ਹੈ।
ਦੂਜੇ ਸੂਏ ਵੈੜ ਸੁਣੀ ਜੀ ਭਾਈ।
ਆ ਥਣ ਇਹਦੇ ਵੀ ਦੇਖ ਸਕਦੇ ਲਾਗੇ ਤੋਂ ਆਪਾਂ।
ਚੋਣ ਚਾਣ ਬੜੀ, ਹਾਂਜੀ, ਬਹੁਤ ਚੰਗੀ ਵੈੜ।
ਤੋਰੋ ਹਾਂ ਕਰੀ।
ਇੱਕ ਹੋਰ ਗਈ।
3 ਮਹੀਨਿਆਂ ਦੀ ਚੈੱਕ ਪਾਸ ਦੱਸੀ ਜੇ।
3 ਮਹੀਨੇ ਭਾਈ ਚੈੱਕ ਪਾਸ।
ਤੇ ਹੁਣ ਦੁੱਧ ਕਿੰਨਾ ਜੇ?
ਦੁੱਧ 8 ਕਿਲੋ ਭਾਈ।
8 ਕਿਲੋ ਦੁੱਧ ਜਿਹੜਾ ਕਹਿੰਦੇ ਵੀ ਹੈਗਾ।
ਲੈ ਜੀ ਭਾਈ।
ਅੱਜ ਲੈ ਆਓ। ਇਹਦਾ ਵਾਧਾ ਇਹ ਆ ਵੀ ਇਹਨੇ ਹੁਣ ਵੀ ਦੁੱਧ ਸਾਰਾ ਸਿਆਲ ਦਈ ਜਾਣਾ
ਹਾਂਜੀ ਹਾਂਜੀ।
ਤੇ ਗਾਂਹ ਗਰਮੀਆਂ 'ਚ ਫੇਰ ਸੱਜਰ ਤੇ ਹੈਗੀ ਵੀ ਕਰੋਸ 'ਚ ਆ, ਤੇ ਨਾ ਇਹਨਾਂ ਕੋਈ ਠੰਡ ਦੀ ਪਰਵਾਹ ਤੇ ਨਾ ਇਹਨਾਂ ਕੋਈ ਗਰਮੀ ਦੀ ਪਰਵਾਹ।
ਇਹ ਰਾਜੀ ਰੋਜੀ ਵੱਛੀ ਭਾਈ ਬਹੁਤ। ਇਹਦਾ ਫਾਇਦਾ ਭਾਈ 3 ਮਹੀਨੇ ਗੱਭਣ ਵੀ ਆ, ਦੁੱਧ ਵੀ 8 ਕਿਲੋ ਆ।
ਤੇ ਅੱਛਾ, ਤੇ ਇਹਦਾ ਮੁੱਲ ਫਿਰ
ਹਾਂਜੀ। ਇਹ ਮੁੱਲ ਦੇ ਦੀ 35,000 ਦੀ ਵੱਛੀ ਭਾਈ।
ਕਰ ਦਿਓ ਛੋਟ ਛਾਟ ਵਿੱਚੋਂ।
ਤੁਸੀਂ ਦੱਸ ਦਿਓ ਭਾਈ।
32 ਦੀ ਦੇ ਦਈਏ?
ਪੂਰੇ 30 ਦੀ ਭਾਈ।
ਅੱਛਾ, ਪੂਰੇ 30 ਦੀ।
ਪੂਰੇ 30, 30 ਤੋਂ ਵੀ 1000 ਭਾਈ ਮਾਣ।
ਅੱਛਾ, 29,000 ਦੀ।
29,000 ਦੀ ਭਾਈ ਵੈੜ। ਇਹ ਤੇ ਛੋਟ ਛਾੜ ਹੀ ਹੋਣੀ ਭਾਈ।
ਠੀਕ ਹੈ ਜੀ, ਠੀਕ ਹੈ,
8 ਕਿਲੋ ਦੁੱਧ ਜੇ, ਵੱਛੀ ਲੱਤ ਨਹੀਂ ਪੁੱਟਦੀ, ਠੰਡੀ ਧੀਰੀ ਬੜੀ ਆ।
ਠੀਕ ਆ।
ਹਾਂਜੀ, ਰੱਸੀ ਪਾਉਣੀ ਪਾਓ, ਨਹੀਂ ਪਾਉਣੀ ਨਾ ਪਾਓ।
ਤੇ ਹੁਣ ਜਿਹੜੀ ਇੱਕ ਤੋਕੜ ਜੇ,
ਹਾਂਜੀ।
ਇਹਦੇ ਕੋਲ ਕਿੰਨਾ ਹੈ ਦੁੱਧ?
ਇਹ ਥੱਲੇ ਦੁੱਧ ਭਾਈ 5 ਕਿਲੋ ਜੋ।
ਅੱਛਾ, 5 ਕਿਲੋ ਦੁੱਧ ਹੈਗਾ।
ਹਾਂਜੀ ਹਾਂਜੀ।
ਇਹ ਆ ਵੀ ਲਿੱਸੀ ਆ, ਸਾਂਭੀ ਸੁੰਭੀ ਨਹੀਂ ਆ।
ਹੈ ਲਿੱਸੀ ਜੋ ਕਿ ਚਾਹ ਪਾਣੀ ਵਾਸਤੇ ਜਿੰਨੇ ਭਾਈ ਖਾਣੀ ਹੋਵੇ ਚਲੋ।
ਹਾਂਜੀ, ਕਿਸੇ ਨੇ ਚਾਹ ਪਾਣੀ ਦਾ ਜਿੰਨੇ ਇਹ ਆ ਵੀ ਚਲੋ ਚੱਲ ਸਚੂਲਾ ਪਈ ਜਾਊਗਾ ਤੇ ਇਹਨੇ ਚਾਹ ਪਾਣੀ ਦਾ ਸਾਰੀ ਜਾਣਾ ਹੈ।
ਹਾਂਜੀ।
ਆ ਜਾ, ਲੈ ਆਓ ਜੀ। ਤੇ ਇਹਦਾ ਫਿਰ ਮੁੱਲ?
ਦੇ ਦੀ ਭਾਈ 10,000 ਦੀ।
ਹਾਂਜੀ, ਕਿੰਨੇ ਦੀ?
10 ਦੀ ਦੇ ਦਈਏ। 10 ਦੀ।
10 ਦੀ ਨਾ ਦਈਏ, ਕਰ ਦੋ ਕੋ।
ਆਹ ਵੀ ਕਰ ਲਓ ਬਾਈ ਜਿੰਨੇ ਜੋਗੀ ਹੈਗੀ।
ਆਪ ਹੀ ਤੁਸੀਂ ਕਰਨਾ ਵਾ, ਤੁਹਾਡੀ ਮਰਜ਼ੀ ਆ।
8 ਦੀ ਦੇ ਦੀ ਭਾਈ। ਤੁਸੀਂ ਦੱਸ ਦਿਓ ਜੇ ਕਰਾ ਲਾ ਮਾਨਦਾ।
7 ਦੀ ਦੇ ਦਈਏ?
6 ਦੀ ਭਾਈ ਦੇ ਲਾਸਟ, 100 ਰੁਪਏ ਛੋੜ ਹੀ ਕਰਾਂਗੇ।
ਅੱਛਾ, 6। ਠੀਕ ਹੈ ਜੀ, ਠੀਕ ਹੈ,
6000 ਦੀ। ਹਾਂਜੀ। ਬਾਕੀ ਕਮੀ ਪੇਸ਼ੀ ਭਾਈ ਵੈੜ ਚ ਨਹੀਂ ਕੋਈ, ਕਿਤੇ ਮਈ ਵੀ ਕੋਈ ਨਹੀਂ ਹੈਗੀ। ਆਪਣੇ ਦੋ ਡੰਗ ਤਸੱਲੀ ਕਰੋ, ਤਿੰਨ ਡੰਗ ਤਸੱਲੀ ਕਰੋ। ਮੱਝ ਥੱਲੇ 7 ਕਿਲੋ, ਵੈੜ ਥੱਲੇ 8 ਕਿਲੋ ਹੀ ਹੋਵੇ।
ਠੀਕ ਹੈ,
3 ਮਹੀਨਾ ਗੱਭਣ ਜਾਵੇ ਇਹਦਾ।
ਠੀਕ ਹੈ। ਤੇ ਆਪਣੇ ਕੋਈ ਸਮਝਣਾ ਵੇਖ ਕੇ ਨਾ ਤਸੱਲੀ ਕਰਕੇ ਖੜੇ, ਜੋ ਵੀ ਆ ਇੱਥੇ ਵੇਖ ਚਾਕ ਕੇ ਖੜੇ ਜੀ।
ਹਾਂਜੀ, ਜ਼ਿੰਮੇਵਾਰੀ ਸਮਝ ਰਵੇ।